ਸਾਤਸੰਗਤ ਜੀ ਮੈਂ ਮੈਟਰੋ ਜਲਮਿਲ ਚ ਆਇਆ ਸੀਗਾ ਮੇਰੇ ਪੈ 6 ਇੰਚ ਦੀ ਕਿਰਪਾਨ ਪਈ ਹੈ ਇਹ ਪੁਲਿਸ ਵਾਲਾ ਆਫੀਸਰ ਹੈ ਇੱਕ ਮੈਨੂੰ ਅੰਦਰ ਨਹੀਂ ਜਾਣ ਦੇ ਰਿਹਾ ਮੈਂ ਦਿੱਲੀ ਇੱਥੇ ਮੈਟਰੋ ਜਾਣਾ ਹੈ ਮੇਰੇ ਮਾਤਾ ਇਹ ਤੇ ਦਿੱਲੀ ਜਲਮੇ ਲਾ ਰਹੇ ਆ ਦਿੱਲੀ ਆ ਰਹੇ ਆ ਜਾ ਰਹੇ ਆ ਕਿਸੇ ਨੇ ਕੋਈ ਐਸੀ ਗੱਲ ਨਹੀਂ ਕੀਤੀ ਇਹ ਕੋਈ ਅਲੱਗ ਹੀ ਬੰਦਾ ਲੱਗ ਰਿਹਾ ਤੇ ਐਕਟੀਵਿਟੀ ਕਰ ਰਿਹਾ ਤੇ ਕਹਿ ਰਿਹਾ ਕਿ ਕਿਰਪਾਨ ਪਾ ਕੇ ਨਹੀਂ ਜਾ ਸਕਦੇ ਆ ਦੇਖੋ ਦੇਸ਼ ਦੇ ਵਿੱਚ ਦੇਖੋ ਕੀ ਇਹ ਸਿੱਖਾਂ ਵਾਸਤੇ ਕੀਤਾ ਜਾ ਰਿਹਾ ਹੈ ਕੀ ਕਾਨੂੰਨ ਨੇ ਆ ਹੈ ਇੱਥੇ ਇੱਕ ਪੁਲਿਸ ਆਫੀਸਰ ਹੈ ਮੈਂ ਅਗਲੇ ਸਟੇਸ਼ਨ ਤੇ ਜਾਵਾਂਗਾ ਉੱਥੋਂ ਦੀ ਮੈਂ ਵਿੱਚ ਬਹਿ ਜਾਵਾਂਗਾ ਜਾ ਕੇ ਤੇ ਇਹ ਜ਼ਬਰਦਸਤੀ ਜਾਣ ਕੇ ਕੋਈ ਗਲਤ ਅੰਸ਼ਰ ਖੜਾ ਹੈ ਕੋਈ ਐਕਟੀਵਿਟੀ ਗਲਤ ਕਰ ਰਿਹਾ ਪੁਲਿਸ ਵਾਲਾ ਹੈ ਤੇ ਇਹ ਜਾਣ ਬੁਝ ਕੇ ਇੱਥੇ ਮੈਨੂੰ ਰੋਕਿਆ ਗਿਆ ਸਟੇਸ਼ਨ ਦੇ ਉੱਤੇ ਇਹ ਸਿੱਖਾਂ ਨਾਲ ਦੇਖੋ ਕਿ ਧੱਕਾ ਹੋ ਰਿਹਾ ਇੱਥੇ ਦੇਸ ਦੇ ਵਿੱਚ ਤੇ ਬੇਇਨਸਾਫੀਆਂ ਸਿੱਖਾਂ ਨਾਲ ਹੋ ਰਹੀਆਂ ਆ ਦੇਖ ਲਓ ਸਾਧ ਸੰਗਤ ਜੀ ਇਹ ਦੇਖ ਲਓ ਬੰਦਾ ਇਹ ਜਾਣ ਨਹੀਂ ਦੇ ਰਿਹਾ ਮੈਨੂੰ ਔਰ ਮੇਰੇ ਮੈਂ ਤਾਂ 3 ਫੁੱਟ ਵੀ ਲੈ ਕੇ ਜਾ ਸਕਦਾ ਆ ਇਹ ਦੇਖੋ ਸਭ